ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ।
ਫਿਰ ਸ਼ੇਖ ਬ੍ਰਹਮ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਸੰਸਾਰ ਕੀ ਚੀਜ਼ ਹੈ, ਤਾਂ ਮਹਾਰਾਜ ਸਾਹਿਬ ਬ੍ਰਹਮ ਵੇਤਿਆਂ ਦੀ ਦ੍ਰਿਸ਼ਟੀ ਦਿਖਾਉਂਦੇ ਹਨ। ਪਹਿਲਾਂ
ਸੱਚੇ ਤੇਰੇ ਖੰਡ।
ਬ੍ਰਹਮ ਵੇਤਿਆਂ ਦੀ ਦ੍ਰਿਸ਼ਟੀ ਸ਼ੇਖ ਬ੍ਰਹਮ ਇਹ ਹੈ, ਸੱਚੇ ਤੇਰੇ ਖੰਡ ਹੈ ਸੱਚੇ ਪਾਤਸ਼ਾਹ, ਜਿਹੜੇ ਖੰਡ ਹੈ ਉਹ ਵੀ ਸੱਚ ਸਰੂਪ ਹੀ ਹੈ, ਕਿਉਂਕਿ ਬੰਤਵਾਦ ਹੋਣੇ ਕਰਕੇ ਸਭ ਰੂਪ ਆਪ ਹੀ ਹੈ। ਜਦੋਂ ਮਦਾਰੀ ਆਪਦੀ ਖੇਲ ਨੂੰ ਖਿਲਾਰਦਾ ਹੈ, ਉਹ ਆਪਦੀ ਇੱਛਾ ਨਾਲ ਹੀ ਸਾਰੀਆਂ ਚੀਜ਼ਾਂ ਬਣਾ ਲੈਂਦਾ ਹੈ, ਮਗਰੋਂ ਝੋਲੀ 'ਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਵਿੱਚ ਹੀ ਅਭਾਵ ਕਰ ਲੈਂਦਾ ਹੈ। ਇਉਂ ਜਿਤਨਾ ਸਾਰਾ ਪ੍ਰਤੀਤ ਮਾਤਰ ਖੰਡ ਆਦਿਕ ਹੈ, ਇਹ ਸੱਚੇ ਅਧਿਸ਼ਟਾਨ ਤੂੰ ਇਹਨਾਂ ਦੇ ਅੰਦਰ ਅਧਿਸ਼ਟਾਨ ਹੋਣੇ ਕਰਕੇ ਇਹ ਸੱਚੇ ਪ੍ਰਤੀਤ ਹੁੰਦੇ ਹਨ, ਤੇਰਾ ਰੂਪ ਹੀ।
ਸੱਚੇ ਬ੍ਰਹਮੰਡ।
ਬ੍ਰਹਮੰਡਾਂ ਦਾ ਵੀ ਤੂੰ ਅਧਿਸ਼ਟਾਨ ਹੋਣੇ ਕਰਕੇ ਬ੍ਰਹਮੰਡ ਵੀ ਸੱਚੇ ਹੀ ਪ੍ਰਤੀਤ ਹੁੰਦੇ ਹਨ।
ਸੱਚੇ ਤੇਰੇ ਲੋਆ।
ਹੇ ਸੱਚੇ ਪਾਤਸ਼ਾਹ, ਲੋਕ ਵੀ ਸੱਚੇ ਪਾਤਸ਼ਾਹ ਤੇਰੇ ਹੈ। ਦੂਸਰਾ ਅਰਥ ਇਹ ਕਰਨਾ, ਸੱਚੇ ਤੇਰੇ ਖੰਡ, ਸੱਚੇ ਪਾਤਸ਼ਾਹ ਨੌ ਖੰਡ ਵੀ ਤੇਰੇ ਰਚੇ ਹੋਏ ਹੈ। ਤੇ ਬ੍ਰਹਮੰਡ ਵੱਡਾ ਆਂਡਾ ਜੋ 21 ਪੁਰੀਆਂ ਵਾਲਾ, 7 ਦੀਪ, 7 ਪਤਾਲ, 7 ਪੂਰ ਮਹਿਲ ਲੋਕ, ਇਹ 21 ਪੁਰੀਆਂ ਵਾਲਾ ਬ੍ਰਹਮ ਵੱਡਾ ਆਂਡਾ ਜਿਹੜਾ ਹੈ, ਇਹ ਵੀ ਸੱਚੇ ਪਾਤਸ਼ਾਹ ਤੇਰੇ ਹੀ ਬਣਾਏ ਹਨ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਏਕ ਏਕ ਰੋਮ ਏਕ ਏਕ ਰੋਮ ਕੋਟ ਕੋਟ ਬ੍ਰਹਮੰਡ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੋਏ। ਇੱਕ ਇੱਕ ਰੋਮ ਵਿੱਚ ਜਿਸ ਨੂੰ ਕਰੋੜਾਂ ਬ੍ਰਹਮੰਡ ਰੱਖੇ ਹੋਏ ਹੈ, ਐਸਾ ਉਹ ਪਰਮੇਸ਼ਰ ਹੈ।
ਸੱਚੇ ਬ੍ਰਹਮੰਡ।
ਇਹ ਸੱਚੇ ਪਾਤਸ਼ਾਹ ਤੇਰੇ ਵਿੱਚ ਗੁਰਮੁਖਾਂ ਤੂੰ ਅਧਿਸ਼ਟਾਨ ਸਰੂਪ ਹੈ, ਜਿਹੜੇ ਨੌ ਖੰਡ ਕਲਪਿਤ ਰੂਪ ਹੈ ਤੇਰੇ ਵਿੱਚ, ਤੂੰ ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਕਲਪੇ ਹੋਏ ਹੈ ਮਾਇਆ ਮਾਤਰ।
ਸੱਚੇ ਤੇਰੇ ਲੋ।
ਸੱਚੇ ਬ੍ਰਹਮੰਡ, ਹੇ ਸੱਚੇ ਪਾਤਸ਼ਾਹ ਬ੍ਰਹਮੰਡ ਆਦਿ ਵੀ ਤੇਰੇ ਚ ਕਲਪੇ ਹੋਏ ਹੈ, ਵਾਸਤੇ ਤੂੰ ਅਚਰਜ ਰੂਪ ਆਪ ਹੀ ਹੈ।
ਸੱਚੇ ਬ੍ਰਹਮੰਡ। ਸੱਚੇ ਤੇਰੇ ਲੋ।
ਇੱਕ ਤਾਂ ਤੇਰੇ ਰਚੇ ਹੋਏ ਹੈ, ਇੱਕ ਤੇਰਾ ਰੂਪ ਹੀ ਹੈ, ਇੱਕ ਤੀਜੇ ਅਸਲ ਤੇਰੇ ਅਧਿਆਸਤ ਰੂਪ ਹਨ, ਕਲਪਿਤ ਰੂਪ ਹਨ।
ਸੱਚੇ ਤੇਰੇ ਲੋਆ।
ਇਹ ਸੱਚੇ ਪਾਤਸ਼ਾਹ ਲੋਕ ਪ੍ਰਕਾਸ਼ ਕਰਨ ਵਾਲੇ ਜੋ ਚੰਨ ਸੂਰਜ ਆਦਿ ਖੜ ਜੋਤੀ ਹੈ, ਇਹ ਵੀ ਤੇਰੇ ਹੀ ਬਣਾਏ ਹੋਏ ਅਤੇ ਤੇਰੇ ਹੀ ਰੂਪ ਹਨਗੇ ਸੱਚੇ ਪਾਤਸ਼ਾਹ। ਇਹ ਸਾਰਾ ਤੇਰਾ ਰੂਪ ਹੀ ਹੈ, ਇਹਨਾਂ 'ਚ ਲੋ ਪਾਉਣ ਵਾਲਾ, ਪ੍ਰਕਾਸ਼ ਪਾਉਣ ਵਾਲਾ ਖੜ ਜੋਤੀਆਂ 'ਚ ਤੂੰ ਆਪ ਹੀ ਹੈ।
ਸੱਚੇ ਆਕਾਰ।
ਅਤੇ ਸੱਚੇ ਆਕਾਰ ਸੱਚੇ ਪਾਤਸ਼ਾਹ, ਇਹਨਾਂ ਦਾ ਲੋ ਪ੍ਰਕਾਸ਼ ਤਾਂ ਤੂੰ ਆਪ ਹੀ, ਇਸ ਕਰਕੇ ਪ੍ਰਕਾਸ਼ ਰੂਪ ਆਪ ਹੈ। ਜਿੰਨੇ ਹੋਰ ਖੜ ਜੋਤੀ ਪ੍ਰਕਾਸ਼ ਵਾਲੇ ਮੰਨੇ, ਉਹ ਤੇਰੇ 'ਚ ਕਲਪਿਤ ਰੂਪ ਹੈ ਸੱਚੇ ਪਾਤਸ਼ਾਹ, ਤੂੰ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ, ਅਧਿਸ਼ਟਾਨ ਸਰੂਪ ਹੈ।
ਸੱਚੇ ਤੇਰੇ ਕਰਨ ਆਕਾਰ।
ਸੱਚੇ ਤੇਰੇ ਲੋਅ ਤੋਂ ਅੱਗੇ ਪੜ੍ਹ।
ਸੱਚੇ ਤੇਰੇ ਲੋਅ ਸੱਚੇ ਆਕਾਰ।
ਜਿਹੜੇ ਆਕਾਰ ਨੇ ਸੱਚੇ ਪਾਤਸ਼ਾਹ ਵੀ ਤੇਰੇ ਹੀ ਆ ਸਾਰੇ, ਅਨਕ ਰੂਪ ਖਿਨਮਾ ਕੁਦਰਤ ਧਾਰਦਾ। ਅਤੇ ਇਹ ਸੱਚੇ ਪਾਤਸ਼ਾਹ ਆਕਾਰ ਜਿੰਨੇ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੇ ਐੜੇ ਚੋਂ ਵਿਸ਼ਨੂੰ, ਕੱਕੇ ਚੋਂ ਕਰਤਾ, ਰਾਰੇ ਚੋਂ ਰੁਦਰ, ਇਹ ਆਕਾਰ ਵੀ ਜਿਹੜੇ ਤੇਰੇ ਹੀ ਬਣਾਏ ਹੋਏ ਹੈ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੇ। ਅਤੇ ਸੱਚੇ ਤੇਰੇ ਆਕਾਰ, ਹੇ ਸੱਚੇ ਪਾਤਸ਼ਾਹ ਤੇਰੇ ਆਕਾਰ ਕਲਪਤ ਰੂਪ ਹੀ ਹੈ, ਤੂੰ ਅਧਿਸ਼ਟਾਨ ਰੂਪ ਸੱਚਾ ਹੈ
ਸੱਚੇ ਤੇਰੇ ਕਰਨੇ ਸਰਬ ਵਿਚਾਰ।
ਜੀ। ਸਾਰੇ ਜਿਹੜੇ ਵਿਚਾਰ ਆਦਿਕ ਕਰਨਾ ਹੈ ਨਾ, ਇਹ ਵੀ ਸੱਚੇ ਪਾਤਸ਼ਾਹ ਤੇਰੇ ਕਰਕੇ ਹੋ ਰਿਹਾ ਹੈ। ਚੇਤਨਤਾ ਤੋਂ ਬਿਨਾਂ ਕਿਸੇ ਦੀ ਵਿਚਾਰ ਕੀ ਹੈ, ਮੁਰਦਾ ਕੋਈ ਵਿਚਾਰ ਨਹੀਂ ਕਰ ਸਕਦਾ। ਇਸ ਕਰਕੇ ਜਿੰਨੇ ਵਿਚਾਰ ਕਰਨੇ ਹੈ ਇਹ ਸੱਚੇ ਪਾਤਸ਼ਾਹ ਤੇਰੇ ਹੀ ਹਨ, ਤੇਰਾ ਰੂਪ ਹੀ ਹੈ ਸਾਰੇ ਵਿਚਾਰ ਆਦਿਕ ਵੀ ਤੂੰ ਹੀ ਚੇਤਨ ਹੋ ਕੇ ਹੈ। ਹੇ ਸੱਚੇ ਪਾਤਸ਼ਾਹ ਕਰਨੇ ਸੰਸਾਰ ਆਦਿਕ ਜਿਹੜੇ ਕਰਤੱਵ ਹੈ, ਜੋ ਕਰਨੇ ਹਨਗੇ ਕਰਤੱਵ ਕਰਨੇ ਹਨ ਤੱਤ ਸੂਖਮ ਤੱਤ ਤੇ ਤਿੰਨ ਗੁਣ, ਇਹ ਕਰਨਾ ਨਾ। ਜਿਵੇਂ ਜਿਸ ਪ੍ਰਕਾਰ ਸਾਧ ਸੰਗਤ ਜੀ ਘੁਮਿਆਰ ਦਾ ਚੱਕ ਤੇ ਡੰਡਾ, ਇਹ ਚੀਜ਼ਾਂ ਕਰਨ ਹੁੰਦੇ ਆ ਘੜੇ ਦੇ ਬਣਾਉਣ ਦੇ, ਅਤੇ ਮਿੱਟੀ ਉਪਾਦਾਨ ਕਾਰਨ ਘੁਮਿਆਰ ਨਿਮਿਤ ਕਾਰਨ ਹੁੰਦਾ ਹੈ। ਇਸ ਪ੍ਰਕਾਰ ਇਹ ਜਿਹੜੇ ਤਿੰਨ ਗੁਣ ਹੈ, ਸੂਖਮ ਤੱਤ ਆਦਿਕ ਹੈ, ਇਹ ਕਰਨੇ ਹਨਗੇ। ਜਿਵੇਂ ਚੱਕ ਤੇ ਡੰਡਾ ਆਦਿਕ ਹੁੰਦੇ ਹੈ, ਇਹ ਜਿਹੜੇ ਕਰਨੇ ਹਨ ਸੂਖਮ ਤੱਤ ਤੇ ਤਿੰਨ ਗੁਣ, ਇਹ ਵੀ ਸੱਚੇ ਪਾਤਸ਼ਾਹ ਤੇ ਸੱਚੇ ਤੇਰੇ
ਸੱਚੇ ਤੇਰੇ ਕਰਨੇ ਸਰਬ ਵਿਚਾਰ।
ਸਾਰੀਆਂ ਵਿਚਾਰਾਂ ਤੇ ਕਰਨ ਆਦਿਕ ਜਿਹੜੇ ਤਿੰਨ ਗੁਣ ਮੰਨੇ ਹੈ, ਇਹ ਵੀ ਤੇਰੇ ਚ ਸੱਚੇ ਪਾਤਸ਼ਾਹ ਕਲਪਤ ਰੂਪੀ ਹੈ, ਤੂੰ ਅਧਿਸ਼ਟਾਨ ਸਰੂਪ ਹੈ ਵਾਸਤਵ ਤੇ।
ਸੱਚਾ ਤੇਰਾ ਅਮਰ।
ਇਹ ਪਾਤਸ਼ਾਹ ਸੱਚਾ ਤੇਰਾ ਅਮਰ ਨਾਮ ਰਾਜ ਹੈ, ਤੇਰਾ ਰਾਜ ਵੀ ਸੱਚਾ ਹੈ, ਰਾਜ ਪ੍ਰਤਾਪ, ਤੇ ਅਮਰ ਨਾਮ ਹੁਕਮ ਵੀ ਤੇਰਾ ਸੱਚਾ ਹੈ, ਸੱਚੇ ਤੇਰਾ ਅਮਰ।
ਸੱਚਾ ਤੇਰਾ ਅਮਰ ਸੱਚਾ ਦੀਵਾਨ।
ਅਤੇ ਤੇਰਾ ਸੱਚਾ ਸਾਧ ਸੰਗਤ ਰੂਪੀ ਦੀਵਾਨ ਵੀ ਸੱਚਾ ਹੈ, ਅਤੇ ਸੱਚਾ ਸੰਸਾਰ ਰੂਪੀ ਕਚਹਿਰੀ ਵੀ ਤੇਰੀ ਦੀਵਾਨ ਲੱਗਾ ਇਹ ਵੀ ਸੱਚਾ ਹੈ, ਕਿਉਂਕਿ ਤੂੰ ਅਧਿਸ਼ਟਾਨ ਦਾ ਹੋਣੇ ਕਰਕੇ। ਇਸੇ ਪ੍ਰਕਾਰ ਸੱਚਾ ਤੇਰਾ ਅਮਰ, ਅਮਰ ਜੋ ਪ੍ਰਕਾਸ਼ ਮ੍ਰਿਤੂ ਤੋਂ ਰਹਿਤ ਤੇਰਾ ਸਰੂਪ ਜਿਹੜਾ ਉਹ ਸੱਚਾ ਹੈ, ਤੇ ਦੀਵਾਨ ਆਸਰਾ ਇਹ ਵੀ ਤੇਰਾ ਸੱਚਾ ਹੈ। ਸਭ ਤੇਰੇ ਵਿੱਚ ਮਹਾਰਾਜ ਹੁਕਮ ਕਰਨ ਵਾਲੇ ਹੁਕਮ ਇਹ ਕਲਪਤ ਰੂਪ ਹੈ, ਤੇ ਤੂੰ ਅਧਿਸ਼ਟਾਨ ਰੂਪ ਹੋਣੇ ਕਰਕੇ ਤੇਰਾ ਸਰੂਪ ਸੱਚਾ ਹੈ।
ਸੱਚਾ ਦੀਵਾਨ
ਦੀਵਾਨ ਆਸਰਾ,
ਸੱਚਾ ਤੇਰਾ ਹੁਕਮ।
ਜਿਹੜਾ ਤੇਰਾ ਹੁਕਮ ਆ ਸਾਰਿਆਂ ਨੂੰ, ਜਦੋਂ ਹੁਕਮ ਹੁੰਦਾ ਉਦੋਂ ਕੋਈ ਵੀ ਰਾਣਾ ਰਾਵਣ ਕੋਰੇ ਰੰਗ ਨਾ ਤੁੰਗ ਫਕੀਰ, ਇਹ ਤੇਰਾ ਹੁਕਮ ਵੀ ਸੱਚਾ ਹੈ ਪਰਮੇਸ਼ਰ।
ਸੱਚਾ ਫੁਰਮਾਨ।
ਜਿਹੜਾ ਹੁਕਮ ਦਾ ਫਰਮਾਉਣਾ ਹੈ ਗੁਰੂ ਦੁਆਰਾ ਸ੍ਰਿਸ਼ਟੀ ਦੇ ਉਧਾਰ ਵਾਸਤੇ, ਇਹ ਵੀ ਤੇਰਾ ਸੱਚਾ ਹੈ। ਸੱਚਾ ਤੇਰਾ ਹੁਕਮ ਜੋ ਹੁਕਮ ਹੈ, ਜਿਨ ਜਾਤਾ ਸੋ ਤਿਸ ਹੀ ਜਿਹਾ, ਅਬ ਮਾਰ ਸੀਸ ਲੇਹਾ। ਜਿਨ੍ਹਾਂ ਨੂੰ ਜਾਣ ਲਿਓ ਬ੍ਰਹਮ ਦਾ ਰੂਪ ਹੈ, ਹੁਕਮ ਵੀ ਤੇਰਾ ਸੱਚਾ ਹੈ ਅਤੇ ਸੱਚਾ ਹੋ ਤੇਰਾ ਹੁਕਮ।
ਸੱਚਾ ਫੁਰਮਾਨ।
ਅਤੇ ਫਰਮਾਉਣਾ ਜਿਹੜਾ ਤੱਤ ਵੇਤਿਆਂ ਦੁਆਰਾ ਕਿ ਹੇ ਜੀਵ ਆਪਾ ਭਾਵ ਛੱਡ ਕੇ ਤੂੰ ਬ੍ਰਹਮ ਦਾ ਰੂਪ ਹੈ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ। ਇਹ ਫਰਮਾਉਣਾ ਵੀ ਮਹਾਰਾਜ ਤੇਰਾ ਸੱਚਾ ਹੈ, ਸੱਚਾ ਤੇਰਾ ਹੁਕਮ।
ਸੱਚਾ ਫੁਰਮਾਨ।
ਸੱਚਾ ਏਕੋ ਨਾਮ ਹੁਕਮ ਹੈ ਜਿਹੜਾ ਜਪਣਾ ਨਾਮ ਦਾ, ਇਹ ਹੁਕਮ ਵੀ ਸੱਚੇ ਪਾਤਸ਼ਾਹ ਸੱਚਾ ਹੈ ਤੇਰਾ। ਜਿਹੜਾ ਇਹ ਫਰਮਾਉਣ ਵਾਲਾ ਹੈ ਸੰਤ ਭਗਤ, ਉਹ ਵੀ ਸੱਚੇ ਹਨ, ਹੁਕਮ ਦਾ ਕਰਨਾ ਵੀ ਸੱਚਾ ਹੈ ਆਪ ਦਾ। ਹੇ ਸੱਚੇ ਪਾਤਸ਼ਾਹ, ਤੇਰੇ ਜਿਹੜਾ ਹੁਕਮ ਹੈ ਇਹ ਵੀ ਅਧਿਆਸ ਰੂਪ ਹੈ, ਫਰਮਾਉਣਾ ਵੀ ਅਧਿਆਸ ਰੂਪ ਤੋਂ ਅਧਿਸ਼ਟਾਨ ਸਰੂਪ ਹੈ।
ਸੱਚਾ ਤੇਰਾ ਕਰਮ।
ਹੇ ਮਹਾਰਾਜ, ਕਰਮ ਜਿਹੜਾ ਸੰਸਾਰ ਬਣਾਇਆ ਹੋਇਆ ਨਾ, ਉੱਤਮ ਮੱਧਮ ਕਨਿਸ਼ ਰੂਪ, ਇਹ ਵੀ ਤੇਰੇ ਵਿੱਚ ਅਧਿਆਸ ਰੂਪ ਹੋਣੇ ਕਰਕੇ ਸੱਚਾਈ ਹੈ। ਜਿਹਦਾ ਅਧਿਸ਼ਟਾਨ ਸੱਚਾ ਹੋਵੇ ਤੇ ਵਸਤੂ ਵੀ ਸੱਚੀ ਹੁੰਦੀ ਹੈ।
ਸੱਚਾ ਨੀਸਾਨ।
ਅਤੇ ਨਿਸ਼ਾਨ ਜਿਹੜਾ ਲੇਖ ਹੈ ਮੱਥੇ ਤੇ ਸਾਰਿਆਂ ਦੇ ਲਿਖਿਆ ਹੋਇਆ, ਇਹ ਵੀ ਸੱਚਾਈ ਹੈ। ਉਸ ਲੇਖ ਨੂੰ ਕੋਈ ਬਦਲ ਨਹੀਂ ਸਕਦਾ। ਲੇਖ ਨਾ ਮਿਟੀ ਹੈ ਸਖੀ ਜੋ ਲਿਖਿਆ ਕਰਤਾਰ। ਨਿਸ਼ਾਨ ਜਿਹੜਾ ਤੇਰਾ ਪ੍ਰਗਟ ਹੋਣਾ ਬ੍ਰਹਮਵੇਤਿਆਂ ਦੇ ਹਿਰਦੇ 'ਚ, ਇਹ ਵੀ ਸੱਚਾ ਹੈ। ਨਿਸ਼ਾਨ ਜੋ ਨਾਮ ਦਾ ਨਿਸ਼ਾਨ ਹੋਣਾ, ਜਪ ਦਾ ਨਿਸ਼ਾਨ ਹਿਰਦੇ 'ਚ ਪ੍ਰਗਟ ਹੋਣਾ ਝੰਡੇ ਦੀ ਨਿਆਈ, ਇਹ ਵੀ ਤੇਰਾ ਅਧਿਸ਼ਟਾਨ ਸਰੂਪ ਨਿਸ਼ਾਨ ਵੀ ਸੱਚਾ ਹੈ।
ਸੱਚੇ ਤੁਧ ਆਖਹਿ ਲੱਖ ਕਰੋੜ।
ਹੇ ਸੱਚੇ ਪਾਤਸ਼ਾਹ, ਤੇਰੇ ਤਾਈਂ ਲੱਖਾਂ ਜੀਵ ਕਰੋੜਾਂ ਵਾਰੀ ਆਖਦੇ ਹਨ ਕਿ ਤੂੰ ਸੱਚਾ ਹੈ। ਹੇ ਸੱਚੇ ਪਾਤਸ਼ਾਹ, ਤੈਨੂੰ ਆਖਦੇ ਹੈ ਲੱਖਾਂ ਦੇਵਤੇ, ਕਰੋੜਾਂ ਮਨੁੱਖ ਤੇਰੇ ਜਸ ਨੂੰ ਉਚਾਰਨ ਕਰਦੇ ਹਨ। ਸੱਚੇ ਤੂੰ ਆਖਾਂ ਲੱਖ ਕਰੋੜ। ਹੇ ਸੱਚੇ ਪਾਤਸ਼ਾਹ, ਕਰੋੜਾਂ ਹੀ ਤੇਰੇ ਸਰੂਪ ਨੂੰ ਸੱਚੇ ਪਾਤਸ਼ਾਹ ਜੀ ਕਥਨ ਕਰਦੇ ਹਨ ਇਹ ਮਾਇਆ ਸਫਲਪੁਣੇ ਨੂੰ, ਤੇ ਕਰੋੜਾਂ ਹੀ ਸੱਚੇ ਪਾਤਸ਼ਾਹ ਲੱਖ ਸਰੂਪ ਦਾ ਕਥਨ ਕਰਦੇ ਹੈ। ਤੂੰ ਸਾਰਿਆਂ 'ਚ ਅਧਿਸ਼ਟਾਨ ਸਰੂਪ ਹੈ, ਇਹ ਤੇਰੇ 'ਚ ਸਭ ਅਧਿਆਸ ਸਰੂਪ ਹਨ।
ਸੱਚਾ ਸਭ ਤਾਣ, ਸੱਚਾ ਸਭ ਜੋਰ।
ਹੇ ਸੱਚੇ ਪਾਤਸ਼ਾਹ, ਸੱਚਾ ਪਾਤਸ਼ਾਹ ਤੇਰਾ ਤਾਣ ਜਿਹੜਾ ਬਲ ਹੈ ਇਹ ਵੀ ਸੱਚਾ ਹੈ, ਤੇ ਜਿਹੜਾ ਜੋੜ ਆ ਤੇਰਾ, ਤੇਰੇ ਨਾਲ ਬਿਰਤੀ ਦਾ ਜੁੜਨਾ ਬ੍ਰਹਮਾਕਾਰ ਹੋ ਕੇ, ਇਹ ਵੀ ਸੱਚਾ ਹੀ ਹੈ ਸੱਚੇ ਪਾਤਸ਼ਾਹ। ਸੱਚਾ ਤੇਰਾ ਤਾਣ ਸਰੀਰਕ ਬਲ ਵੀ, ਮਨ ਰਿੱਧੀਆਂ ਸਿੱਧੀਆਂ ਦਾ ਜੋੜ ਜਿਹੜਾ ਹੋਣਾ, ਇਹ ਵੀ ਸੱਚੇ ਪਾਤਸ਼ਾਹ ਤੇਰੇ ਹੀ ਬਣਾਇਆ ਹੋਇਆ ਹੈ ਨਾ, ਤੇਰੇ ਹੀ ਆਸਰੇ ਹੈ। ਸੱਚਾ ਸਭ ਤਾਣ।
ਸੱਚਾ ਸਭ ਤਾਣ,
ਹੇ ਸੱਚੇ ਪਾਤਸ਼ਾਹ, ਜਿਹੜਾ ਵਿਵੇਕ ਦਾ ਤਾਣ ਹੈ ਉਹ ਵੀ ਤੇਰੇ ਸੱਚ ਸਰੂਪ ਵਿੱਚ ਸੱਚੇ ਹਨ।
ਸੱਚਾ ਸਭ ਜੋਰ।
ਜਿਹੜਾ ਜੋੜ ਹੋਣਾ ਤੇਰਾ ਜੀਵੀ ਦੀ ਏਕਤਾ ਦਾ, ਇਹ ਵੀ ਸੱਚੇ ਪਾਤਸ਼ਾਹ, ਇਹ ਜੋੜ ਆ ਜਿਹੜਾ ਮਿਲਾਪ, ਇਹ ਵੀ ਸੱਚਾ ਹੈ। ਸਭ ਅਧਿਅਸਤ ਵਸਤੂਆਂ ਆਪ ਅਧਿਸ਼ਟਾਨ ਸਰੂਪ ਹੈ ਸਾਰਿਆਂ 'ਚ।
ਸੱਚੀ ਤੇਰੀ ਸਿਫਤ,
ਹੇ ਮਹਾਰਾਜ, ਜਿਹੜੀ ਸਿਫਤ ਕਰਨੀ ਹੈ, ਇਹ ਤੇਰੀ ਇਕੱਲੇ ਬੈਠ ਕੇ ਭਗਤੀ ਕਰਨੀ, ਇਹ ਵੀ ਤੇਰੀ ਸੱਚੀ ਹੈ।
ਸੱਚੀ ਸਾਲਾਹ।
ਸਲਾਹ ਜੋ Kirtan ਰਲ ਕੇ ਬਹੁਤਿਆਂ ਨੂੰ ਮਿਲ ਕੇ ਕਰਨਾ ਹੈ, ਇਹ ਵੀ ਮਹਾਰਾਜ ਸਿਫਤ ਸਲਾਹੁਣਾ ਤੇਰਾ ਵੀ ਸੱਚਾ ਹੈ। ਅਰਬੀ ਦੇ ਵਿੱਚ ਸਾਧ ਸੰਗਤ ਜੀ ਸਲਾਹ ਨਾਮ ਮੁਕਤੀ ਦਾ ਹੈ ਅਤੇ ਸਿਫਤ ਨਾਮ ਬੰਦਗੀ ਦਾ ਹੈ। ਮੁਕਤ ਵੀ ਤੇਰੀ ਸੱਚੀ ਹੈ ਤੇਰੀ ਪ੍ਰਾਪਤੀ ਦੀ, ਤੇ ਤੇਰੀ ਬੰਦਗੀ ਵੀ ਸੱਚੇ ਪਾਤਸ਼ਾਹ ਸੱਚੀ ਹੈ। ਸੱਚੀ ਤੇਰੀ ਸਿਫਤ, ਹੇ ਸੱਚੇ ਪਾਤਸ਼ਾਹ ਤੇਰੀ ਸਿਫਤ ਤੇਰੇ ਚ ਅਧਿਅਸਤ ਰੂਪ ਹੈ, ਤੂੰ ਸੱਚੀ,
ਸੱਚੀ ਤੇਰੀ ਸਿਫਤ,
ਤੇਰੀ ਸਿਫਤ ਵੀ ਅਧਿਅਸਤ ਰੂਪ ਹੈ, ਸੱਚੇ ਪਾਤਸ਼ਾਹ ਸੱਚੀ ਮੰਨੀ ਹੈ।
ਸੱਚੀ ਸਾਲਾਹ।
ਅਤੇ ਸਿਫਤ ਜਿਹੜੀ ਸਲਾਹੁਣੀ ਹੈ ਅੱਗੇ ਮੁਕਤ ਆਦਿਕ ਹੈ, ਇਹ ਵੀ ਤੇਰੇ ਅਧਿਸ਼ਟਾਨ ਸਰੂਪ ਕਲਪਿਤ ਰੂਪ ਹੀ ਹੈ।
ਸੱਚੀ ਤੇਰੀ ਕੁਦਰਤ,
ਹੇ ਮਹਾਰਾਜ ਜੀ, ਕੁਦਰਤ ਸ਼ਕਤੀ ਵੀ ਤੇਰੀ ਸੱਚੀ ਹੈ।
ਸੱਚੇ ਪਾਤਸ਼ਾਹ।
ਆਪ ਸੱਚੇ ਪਾਤਸ਼ਾਹ ਹੋ, ਸੱਚੇ ਤਖਤ ਸਰੂਪ ਦੇ ਮਾਲਕ ਹੋ, ਸੱਚੇ ਪਾਤਸ਼ਾਹ ਸਰੂਪ ਰੂਪੀ ਤਖਤ ਦੇ ਸ਼ਾਹ ਮਾਲਕ ਹੋ, ਤੁਸੀਂ ਆਪ ਸੱਚੇ ਹੋ। ਇਸੇ ਪ੍ਰਕਾਰ
ਸੱਚੀ ਤੇਰੀ ਕੁਦਰਤ,
ਕੁਦਰਤ ਸ਼ਕਤੀ ਜਿਹੜੀ ਚੇਤਨਤਾ ਰੂਪ ਇਹ ਵੀ ਸੱਚੀ ਹੈ, ਅਤੇ ਸੱਚੇ ਸਰੂਪ ਰੂਪੀ ਤਖਤ ਦੇ ਸ਼ਾਹ ਮਾਲਕ ਬਣਾਉਣ ਵਾਲੇ ਆਪ ਵੀ ਸੱਚੇ ਹੀ ਹੋ।
ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ,
ਜਿਹੜੇ ਇਹ ਮਹਾਰਾਜ ਆਪਦੇ ਸੱਚ ਸਰੂਪ ਨੂੰ ਧਿਆਉਂਦੇ ਨੇ, ਉਹ ਮਹਾਰਾਜ ਸੱਚ ਸਰੂਪ ਹੀ ਹੋ ਜਾਂਦੇ ਆ। ਧਿਆਉਣ ਵਾਲੇ ਜਿਵੇਂ ਨਦੀਆਂ ਨਾਲੇ ਨਦੀ ਸਮੁੰਦਰ ਜਾਂਦੇ, ਸਮੁੰਦਰ ਦਾ ਰੂਪ ਹੀ ਹੋ ਜਾਂਦੇ ਆ। ਸੱਚ ਨਿਸ਼ਚੈ ਕਰਕੇ ਜਿਹੜੇ ਤੈਨੂੰ ਧਿਆਉਂਦੇ ਆ, ਸੱਚ ਨਾਲ ਸੁੱਖ ਸਰੂਪ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਸੱਚੇ ਪਾਤਸ਼ਾਹ ਬ੍ਰਹਮਾਨੰਦ ਦੀ ਪ੍ਰਾਪਤੀ ਕਰਕੇ ਉਹ ਸੱਚ ਸੁਖੀ ਹੁੰਦੇ ਹਨ।
ਜੋ ਮਰ ਜੰਮੇ ਸੋ ਕੱਚਨ ਕੱਚ।
ਜਿਹੜੇ ਸੱਚੇ ਪਾਤਸ਼ਾਹ ਜੀ ਜੰਮਣ ਮਰਨ ਵਾਲਿਆਂ ਦੀ ਪੂਜਾ ਕਰਦੇ ਹੈ, ਉਹ ਕੱਚ ਤੋਂ ਵੀ ਨਕੱਚ ਨਿਕੰਮੇ ਹਨਗੇ, ਕੱਚਨ ਕੱਚ ਕੱਚ ਸੇ ਵੀ ਕੱਚੇ ਹਨਗੇ। ਉਹ ਕਚਾਈ ਵਾਲੇ ਵਿਸ਼ਿਆਂ ਦੇ ਵਿੱਚ ਪੈ ਕੇ ਹਰ ਵਕਤ ਪਿਚਕਦੇ ਹੀ ਰਹਿੰਦੇ, ਕੱਚੇ ਹੀ ਹੁੰਦੇ ਰਹਿੰਦੇ ਹਨ, ਜੰਮਣ ਮਰਨ ਦੇ ਵਿੱਚ ਆਉਂਦੇ ਰਹਿੰਦੇ ਹਨਗੇ। ਜੋ ਮਰ ਜੰਮੇ ਸੋ ਕੱਚਨ ਕੱਚ, ਜੋ ਮਰਨ ਤੇ ਜੰਮਣ ਵਾਲੀ ਚੀਜ਼ ਨੂੰ ਮੰਨਦਾ ਉਹ ਕੱਚੇ ਤੋਂ ਵੀ ਕੱਚਾ ਹੈ, ਨਿਕੰਮਾ ਹੈ, ਕੱਚ ਸੇ ਵੀ ਕੱਚਾ ਹੈ। ਜੋ ਮਰ ਜੰਮੇ ਸੋ ਕੱਚ ਨ ਕੱਚ, ਜਿਹੜੇ ਕੱਚੇ ਵਿਸ਼ਿਆਂ ਵਿੱਚ ਲੱਗੇ ਹੋਏ ਹੈ ਉਹ ਕੱਚੇ ਅਗਿਆਨੀ ਮਰਦੇ ਜੰਮਦੇ ਰਹਿੰਦੇ ਹੈ, ਉਹ ਮੁਕਤ ਨਹੀਂ ਹੋ ਸਕਦੇ ਕਿਸੇ ਪ੍ਰਕਾਰ।
ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ,
ਪਰਮੇਸ਼ਰ ਦੀ ਸ਼ੇਖ ਬ੍ਰਹਮ ਕਹਿਣ ਲੱਗਾ, ਮਹਾਰਾਜ ਵਡਿਆਈ ਵੱਡੀ ਕਿਉਂ ਹੈ? ਕਹਿੰਦੇ ਹੇ ਗੁਰ ਸ਼ੇਖ ਜੀ ਸੁਣੋ, ਪਰਮੇਸ਼ਰ ਦੀ ਵੱਡੀ ਤਾਂ ਵਡਿਆਈ ਹੈ, ਉਸ ਦਾ ਨਾਮ ਵੱਡਾ ਹੈ।
ਜਾਂ ਵੱਡਾ ਨਾਉ।
ਨਾਮ ਲੈਣ ਵਾਲਾ ਜਮਾਂ ਦੀ ਫਾਹੀ 'ਚ ਨਹੀਂ ਪੈਂਦਾ, ਐਡਾ ਵੱਡਾ ਨਾਮ ਹੈ ਪਰਮੇਸ਼ਰ ਦਾ।
ਵੱਡੀ ਵਡਿਆਈ ਜਾਂ ਸੱਚ ਨਿਆਉ,
ਫੇਰ ਮਹਾਰਾਜ ਹੋਰ ਦੱਸੋ ਪਰਮੇਸ਼ਰ ਦੀ ਵਡਿਆਈ ਵੱਡੀ ਕਿਉਂ ਹੈ? ਮਹਾਰਾਜ ਕਹਿੰਦੇ ਭਾਈ ਸੱਚਾ ਨਿਆਂ ਕਰਦਾ ਹੈ, ਉਹ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਵੱਡੀ ਨਹੀਂ ਲੈਂਦਾ, ਕਿਸੇ ਦੇ ਨਿਆਜ਼ ਸੀਰਨੀ ਦਾ ਭੁੱਖਾ ਨਹੀਂ, ਕਿਉਂ ਸੱਚਾ ਨਿਆਂ ਕਰਨੇ ਕਰਕੇ ਉਸਦੀ ਵਡਿਆਈ ਵੱਡੀ ਹੈ।
ਵੱਡੀ ਵਡਿਆਈ।
ਜਿੱਧਰ ਲੱਖ ਮੁਹੰਮਦਾ ਲੱਖ ਬ੍ਰਹਮੇ ਵਿਸ਼ਨੂੰ ਹੇਸ, ਲੱਖ ਲੱਖ ਰਾਮ ਵਡੀਰੀਏ, ਲੱਖ ਰਾਹੀ ਲੱਖ ਵੇਸ, ਕਿਸੇ ਸਾਥ ਨਾ ਆਈਐ ਬਿਨ ਸਤਿਗੁਰ ਕੇ ਉਪਦੇਸ਼, ਇਹੀ ਦੀ ਹਾਲਤ ਹੈ। ਸੋ ਉਹਦਾ ਸੱਚਾ ਨਿਆਂ ਹੈ।
ਵੱਡੀ ਵਡਿਆਈ ਜਾਂ ਨਿਹਚਲ ਥਾਉ।
ਉਹਦੀ ਵੱਡੀ ਭਾਈ ਵਡਿਆਈ ਤਾਂ ਹੈ, ਹੋਰ ਸਾਰੀ ਦੁਨੀਆ ਕਾਲ ਦੇ ਵੱਸ ਹੈ, ਉਹਦਾ ਥਾਂ ਸਰੂਪ ਅਚਲ ਹੈ, ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ, ਇੱਕ ਰਸ ਰਹਿੰਦਾ, ਇਸ ਕਰਕੇ ਉਹਦੀ ਵਡਿਆਈ ਵੱਡੀ ਹੈ।
ਵੱਡੀ ਵਡਿਆਈ ਜਾਣੈ ਆਲਾਉ।
ਫਿਰ ਉਹਦੀ ਵੱਡੀ ਵਡਿਆਈ ਇਉਂ ਹੈ, ਸਾਰਿਆਂ ਦੇ ਅਲਾਪ ਨੂੰ ਜਾਣਦਾ, ਚਾਹੇ ਕੋਈ ਅੰਗਰੇਜ਼ੀ 'ਚ ਬੋਲੀ ਜਾਏ, ਫਾਰਸੀ 'ਚ ਬੋਲੀ ਜਾਏ, ਅਰਬੀ 'ਚ ਬੋਲੀ ਜਾਏ, ਸੰਸਕ੍ਰਿਤ 'ਚ ਬੋਲੀ ਜਾਏ, ਦੇਸ ਬੋਲੀ 'ਚ ਬੋਲੀ ਜਾਵੇ, ਉਹ ਸਾਰਿਆਂ ਦੇ ਅਲਾਪ ਨੂੰ ਜਾਣਦਾ, ਅੰਤਰਜਾਮੀ ਹੈ। ਉਹ ਵੱਡੀ ਵਡਿਆਈ ਹੈ ਉਸਦੀ।
ਵੱਡੀ ਵਡਿਆਈ ਬੁਝੈ ਸਭ ਭਾਉ।
ਫਿਰ ਉਹਦੀ ਐਡੀ ਵੱਡੀ ਵਡਿਆਈ ਤਾਂ ਹੈ ਭਾਈ, ਸਾਰਿਆਂ ਦੇ ਪ੍ਰੇਮ ਨੂੰ ਬੁੱਝਦਾ ਵੀ ਇਹ ਪ੍ਰੇਮ ਨਾਲ ਮੈਨੂੰ ਚੇਤੇ ਕਰਦੇ ਆ, ਸਭ ਦੀ ਭਾਵਨਾ ਨੂੰ ਬੁੱਝਦਾ ਹੈ।
ਵੱਡੀ ਵਡਿਆਈ ਜਾਂ ਪੁੱਛ ਨਾ ਦਾਤ।
ਫਿਰ ਉਸਦੀ ਵੱਡੀ ਵਡਿਆਈ ਹੈ ਜਿਹੜਾ ਕਿਸੇ ਨੂੰ ਪੁੱਛ ਕੇ ਵੀ ਆਹ ਦੇ ਦਈਏ ਕਿ ਨਾ ਕਿਸੇ ਨੂੰ, ਕਿਉਂ ਰਾਇ ਲੈਣ ਵਾਲਾ ਆਦਮੀ ਹੈ, ਉਹ ਕੰਮ ਲਿਆਕਤ ਵਾਲਾ ਮੰਨਿਆ ਜਾਂਦਾ ਹੈ, ਪੂਰਾ ਦੀਰਘ ਖਿਆਲੀ ਨਹੀਂ ਹੁੰਦਾ। ਉਹ ਪਰਮੇਸ਼ਰ ਸੱਚੇ ਪਾਤਸ਼ਾਹ ਕਿਸੇ ਨੂੰ ਪੁੱਛ ਕੇ ਦਾਤ ਨਹੀਂ ਦਿੰਦਾ। ਇਸ ਕਰਕੇ ਵਡਿਆਈ ਵੱਡੀ, ਜਿਹਨੂੰ ਬਖਸ਼ਦਾ ਏਕਾ ਬਖਸ਼ ਫਿਰ ਬਹੁਤ ਨਾ ਬੁਲਾਵਾ। ਇੱਕ ਵਾਰੀ ਜਿਹਨੂੰ ਬਖਸ਼ ਦਿੰਦਾ ਫੇਰ ਨਹੀਂ ਮੁੜ ਕੇ ਹਿਸਾਬ ਕਿਤਾਬ ਮੰਗਦਾ, ਏਡਾ ਵੱਡਾ ਉਹ ਕਿਰਪਾਲੂ ਹੈ। ਇਸ ਕਰਕੇ ਉਹਦੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਂ ਆਪੇ ਆਪ।
ਉਸ ਪਰਮੇਸ਼ਰ ਦੀ ਹੋਰ ਵੀ ਵੱਡੀ ਵਡਿਆਈ ਹੈ। ਜਾਣੋ ਸ਼ੇਖ ਬ੍ਰਹਮ ਜੀ, ਆਪਣਾ ਆਪ ਰੂਪ ਹੈ ਪਰਮੇਸ਼ਰ, ਜੀਵ ਇਸ ਦਾ ਭੇਦ ਨਹੀਂ ਉਹਦੇ ਅੰਦਰ, ਇਉਂ ਉਸ ਦੀ ਵੱਡੀ ਵਡਿਆਈ ਹੈ।
ਨਾਨਕ ਕਾਰ ਨਾ ਕਥਨੀ ਜਾਏ।
ਫਿਰ ਸ਼ੇਖ ਬ੍ਰਹਮ ਉਸ ਵਾਹਿਗੁਰੂ ਦੀ ਕਾਰ ਜਿਹੜਾ ਕਰਤੱਵ ਹੈ, ਉਹ ਕਿਸੇ ਦੇ ਪਾਸੋਂ ਕਥਨ ਨਹੀਂ ਕੀਤਾ ਜਾ ਸਕਦਾ।
ਕੀਤਾ ਕਰਨਾ ਸਰਬ ਰਜਾਏ।
ਜਿੰਨਾ ਸਾਰਾ ਸੰਸਾਰ ਕੀਤਾ ਹੈ ਤੇ ਜਿਹੜਾ ਕਰਨਾ ਹੈ ਅੱਗੇ ਨੂੰ, ਇਹ ਸਭ ਉਸ ਦੀ ਰਜ਼ਾ ਵਿੱਚ ਹੀ ਹੈ। ਕਰਨਾ ਸੰਸਾਰ ਜਿਹੜਾ ਕੀਤਾ ਹੋਇਆ ਇਹ ਸਭ ਉਸ ਦੀ ਆਗਿਆ ਵਿੱਚ ਹੀ ਹੈ। ਫਿਰ ਇਹ ਹੋ ਗਿਆ।
ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ।
ਇਹ ਮਹਾਰਾਜ ਜੀਵ ਦੀ ਵਡਿਆਈ ਵੱਡੀ ਕਿਵੇਂ ਹੋਵੇ? ਕਹਿੰਦੇ ਭਾਈ ਉਸ ਪਰਮੇਸ਼ਰ ਦਾ ਵੱਡਾ ਨਾਮ ਜੇ ਜਪੇ ਤੇ ਫਿਰ ਇਹਦੀ ਵੱਡੀ ਵਡਿਆਈ ਹੋ ਸਕਦੀ ਜੀਵ ਦੀ।
ਵੱਡੀ ਵਡਿਆਈ ਜਾਂ ਸੱਚ ਨਿਆਉ।
ਇਹ ਉਹਦੀ ਵੱਡੀ ਵਡਿਆਈ ਤਾਂ ਹੋ ਸਕਦੀ ਹੈ ਸੱਚ ਦਾ ਨਿਆਂ ਨਿਰਣਾ ਕਰੇ, ਸੱਚ ਦਾ ਨਿਆਂ ਕਰੇ, ਸਤ ਸੰਤੋਖ ਦਇਆ ਧਰਮਾਤਿਕਾਂ ਨੂੰ ਧਾਰਨ ਕਰੇ ਤੇ ਔਗਣਾਂ ਨੂੰ ਤਿਆਗੇ ਦੂਰ ਕਰ ਦੇਵੇ। ਇਹ ਸੱਚਾ ਨਿਰਣਾ ਕਰੇ ਤਾਂ ਇਹ ਜੀਵ ਦੀ ਵਡਿਆਈ ਵੱਡੀ ਹੋ ਸਕਦੀ ਹੈ।
ਵੱਡੀ ਵਡਿਆਈ ਜਾਂ ਨਿਹਚਲ ਥਾਉ।
ਵੱਡੀ ਵਡਿਆਈ ਇਹਦੀ ਤਾਂ ਹੋ ਸਕਦੀ ਜੇ ਤੁਰੀਆ ਪਦ ਰੂਪੀ ਅਚਲ ਥਾਂ ਇਹਨੂੰ ਪ੍ਰਾਪਤ ਹੋ ਜੇ, ਅਚਲ ਸਰੂਪ।
ਵੱਡੀ ਵਡਿਆਈ ਜਾਣੈ ਆਲਾਉ।
ਇਹ ਜੀਵ ਦੀ ਵੱਡੀ ਵਡਿਆਈ ਤਾਂ ਹੋ ਸਕਦੀ ਹੈ ਉਸ ਪਰਮੇਸ਼ਰ ਦੇ ਅਲਾਪ ਉਚਾਰਨ ਜਾਣੇ, ਹਰ ਵਕਤ Simran ਕਰਦਾ ਰਹੇ, ਉਹਦਾ ਅਲਾਪ ਕਰਦਾ ਰਹੇ, ਗੁਣ ਗਾਉਂਦਾ ਰਹੇ। ਧੰਨ ਸੋ ਰਾਗ ਸਰੰਗੜੇ ਅਲਾਪ ਸਭ ਤਿਖ ਜਾਏ।
ਵੱਡੀ ਵਡਿਆਈ ਬੁਝੈ ਸਭ ਭਾਉ।
ਇਸ ਜੀਵ ਦੀ ਵੱਡੀ ਤਾਂ ਵਡਿਆਈ ਹੋ ਸਕਦੀ ਹੈ, ਇਹ ਸਾਰਿਆਂ ਦੇ ਅੰਦਰ ਪ੍ਰੇਮ ਰੂਪ ਹੋ ਕੇ ਜਤਰ ਤਤਰ ਦਿਸਾ ਵਿਸਾ ਸੋ ਫੈਲਿਓ ਅਨੁਰਾਗ, ਪ੍ਰੇਮ ਰੂਪ ਹੋ ਕੇ ਮਹਾਰਾਜ ਆਪ ਹੀ ਫੈਲਿਆ ਹੋਇਆ ਹੈ। ਇਹ ਸਾਰਿਆਂ 'ਚ ਵਾਹਿਗੁਰੂ ਦਾ ਪ੍ਰੇਮ ਸਮਝੇ ਤੇ ਤਾਂ ਇਹਦੀ ਵੱਡੀ ਵਡਿਆਈ ਜੀਵ ਦੀ ਵੀ ਹੋ ਸਕਦੀ ਹੈ।
ਵੱਡੀ ਵਡਿਆਈ ਜਾਂ ਪੁੱਛ ਨਾ ਦਾਤ।
ਵੱਡੀ ਵਡਿਆਈ ਇਹਦੀ ਤਾਂ ਹੋ ਸਕਦੀ ਹੈ, ਦਾਤ ਦੇਣ ਵੇਲੇ ਰਾਏ ਨਾ ਲਵੇ ਕਿਸੇ ਦੀ, ਉਸ ਵੇਲੇ ਬਿਨਾਂ ਫੁਰਨੇ ਤੋਂ ਹੋ ਕੇ, ਬਿਨਾਂ ਚਿੰਤਨ ਤੋਂ ਹੋ ਕੇ ਫਲ ਦੀ ਇੱਛਾ ਨਾ ਰੱਖੇ, ਦਾਤ ਦੇਣਾ ਕਰੇ, ਜੋ ਕੋਈ ਹੋਵੇ ਉਹਦੇ ਤਾਂ ਹੀ ਵੰਡ ਕੇ ਖਾਵੇ।
ਵੱਡੀ ਵਡਿਆਈ ਜਾਂ ਆਪੇ ਆਪ।
ਇਹਦੀ ਵੱਡੀ ਵਡਿਆਈ ਤਾਂ ਹੋ ਸਕਦੀ ਆਪ ਤੋਂ ਪਦ ਦਾ ਲੱਖ ਅਰਸ ਜਿਹੜਾ ਹੈ, ਆਪ ਤਤ ਪਦ ਦਾ ਲੱਖ ਅਰਸ ਜੇ ਆਸ ਉਸ ਰੂਪ ਨੂੰ ਆਪਣਾ ਆਪ ਜਾਣ ਲਵੇ ਤਾਂ ਇਹਦੀ ਵੱਡੀ ਵਡਿਆਈ ਹੋ ਸਕਦੀ ਹੈ ਜੀਵ ਦੀ।
ਨਾਨਕ ਕਾਰ ਨਾ ਕਥਨੀ ਜਾਏ।
ਉਸ ਪਰਮੇਸ਼ਰ ਦੇ ਪਿਆਰ ਵਿੱਚ ਜੁੜਿਆ ਹੋਇਆਂ ਦੀ ਕਾਰ ਜਿਹੜੀ ਹੈ ਕਥਨ ਨਹੀਂ ਕੀਤੀ ਜਾਂਦੀ, ਐਸੀ ਉੱਚੀ ਵਡਿਆਈ ਇਹਨੂੰ ਪ੍ਰਾਪਤ ਹੋ ਜਾਂਦੀ ਹੈ। ਭਗਤੀ ਦੀ ਜਿਹੜੀ ਕਾਰ ਹੈ ਕਿੰਨੀ ਕਰਨੀ ਚਾਹੀਦੀ ਹੈ ਕਥਨ ਨਹੀਂ ਕੀਤੀ ਜਾ ਸਕਦੀ।
ਕੀਤਾ ਕਰਨਾ ਸਰਬ ਰਜਾਏ।
ਹੋਰ ਨਹੀਂ ਕਾਰ ਕਰਨ ਬਾਬਤ ਕਥਨ ਕੀਤੀ ਜਾਂਦੀ ਵੀ ਆਹ ਫਲਾਨਾ ਨਿਖਿੱਧ ਕਰਮ ਕਰੇ ਜਾਂ ਸਕਾਮ ਕਰਮ ਕਰੇ, ਇਹ ਨਹੀਂ ਕਥਨ ਕੀਤੀ ਜਾਂਦੀ। ਕੀ ਕਰੇ ਫਿਰ?
ਕੀਤਾ ਕਰਨਾ ਸਰਬ ਰਜਾਏ।
ਜੋ ਕੁਝ ਕੀਤਾ, ਜੋ ਅੱਗੇ ਨੂੰ ਕਰਨਾ, ਸਭ ਆਗਿਆ 'ਚ ਹੀ ਮੰਨੇ, ਹੁਕਮ ਦੇ ਵਿੱਚ ਚੱਲੇ, ਭਾਣਾ ਮੰਨੇ।
ਮਹੱਲਾ ਦੂਜਾ।
ਇਸ ਪ੍ਰਕਾਰ ਇਹਦੀ ਵੱਡੀ ਵਡਿਆਈ ਉਸੇ ਫੇਰ ਪੜੋ।
ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ।
ਹੇ ਸੱਚੇ ਪਾਤਸ਼ਾਹ ਜੀ, ਉਸ ਪਰਮੇਸ਼ਰ ਦੀ ਵੱਡੀ ਵਡਿਆਈ ਕਿਵੇਂ ਹੈ ਹੋਰ ਦੱਸੋ, ਤਾਂ ਦੱਸਦੇ ਹਨ
ਵੱਡੀ ਵਡਿਆਈ ਜਾਂ ਵੱਡਾ ਨਾਉ।
ਉਹ ਪਰਮੇਸ਼ਰ ਦਾ ਨਾਮ ਰੂਪ ਤੋਂ ਵੱਡਾ ਹੈ ਉਹ ਸਰੂਪ, ਤ੍ਰਿਕਾਲਵਾਦ ਉੱਤਮ ਸਰੂਪ ਹੈ। ਇਸ ਕਰਕੇ ਉਹਦੀ ਹੋਰ ਵੱਡੀ ਵਡਿਆਈ ਹੈ, ਨਾਮ ਰੂਪ ਤੋਂ ਪਰੇ ਹੋਣੇ ਕਰਕੇ, ਵੱਡਾ ਹੋਣੇ ਤੇ।
ਵੱਡੀ ਵਡਿਆਈ ਜਾਂ ਸੱਚ ਨਿਆਉ।
ਫੇਰ ਪਰਮੇਸ਼ਰ ਦੀ ਹੋਰ ਕਿਵੇਂ ਵੱਡੀ ਵਡਿਆਈ ਹੈ ਤਾਂ ਸੁਣੋ।
ਵੱਡੀ ਵਡਿਆਈ ਜਾਂ ਸੱਚ ਨਿਆਉ।
ਕਹਿੰਦੇ ਹਨ ਸੱਚ ਸਰੂਪ ਦਾ ਨਿਆਂ ਨਿਰਣਾ ਕਰਕੇ ਤੱਤਵੇਤਿਆਂ ਦੇ ਅੰਦਰ ਪ੍ਰਗਟ ਕਰ ਦਿੰਦਾ ਹੈ। ਇਹ ਸੱਚਾ ਨਿਆਂ ਹੈ ਉਸਦਾ। ਸੱਚਾ ਨਿਆਂ ਜਿਹੜੇ ਸੱਚੇ ਨੂੰ Simran ਕਰਦੇ ਹੈ ਉਹ ਸੱਚੇ ਦੀ ਨਿਆਈ ਹੋ ਜਾਂਦੇ ਹੈ। ਇਹ ਨਿਆਂ ਕਰਦਾ ਉਹ ਪਰਮੇਸ਼ਰ, ਜਿਨ ਜਾਤਾ ਸੋ ਤਿਸੀ ਜਿਹਾ। ਇਸ ਕਰਕੇ ਉਸ ਪਰਮੇਸ਼ਰ ਦੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਂ ਨਿਹਚਲ ਥਾਉ।
ਵੱਡੀ ਉਸਦੀ ਵਡਿਆਈ ਪੁਨ੍ਹਾਂ ਇਉਂ ਹੈ ਜਾਂ ਨਿਹਚਲ ਥਾਂ, ਉਹ ਜੋ ਅਚਲ ਸਰੂਪ ਹੈ ਨਾ, ਜਾਂ ਉਸ ਥਾਂ ਦੀ ਉਹ ਪ੍ਰਾਪਤੀ ਆਪ ਦੀ ਕਰਾ ਦਿੰਦਾ ਹੈ, ਆਪਦੇ ਸਰੂਪ 'ਚ ਅਚਲ ਕਰ ਦਿੰਦਾ ਹੈ, ਫਿਰ ਆਵਾਗੌਣ 'ਚ ਨਹੀਂ ਰਹਿੰਦੇ ਜੀਵ ਪਏ। ਇਸ ਕਰਕੇ ਪਰਮੇਸ਼ਰ ਦੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਣੈ ਆਲਾਉ।
ਫਿਰ ਉਸ ਪਰਮੇਸ਼ਰ ਦੀ ਵੱਡੀ ਵਡਿਆਈ ਇਉਂ ਹੈ, ਸਾਰਿਆਂ ਦੇ ਅਲਾਪ ਨੂੰ ਜਾਣਦਾ ਹੈ, ਪ੍ਰੇਮ ਦੇ ਨਾਲ ਜੋ ਕੋਈ ਉਚਾਰਨ ਕਰਦਾ ਹੈ ਉਹਨਾਂ ਦੀ ਫਰਿਆਦ ਨੂੰ ਸੁਣ ਲੈਂਦਾ ਉਹ ਪਰਮੇਸ਼ਰ। ਇਉਂ ਨਹੀਂ ਵੀ ਕਿਸੇ ਦੀ ਨਾ ਹੀ ਸੁਣੇ। ਜਾਣੇ ਆਲਾਉ, ਜੋ ਅਲਾਪਦਾ ਨਾ ਉਸ ਪਰਮੇਸ਼ਰ ਨੂੰ, ਉਸ ਨੂੰ ਜਾਣ ਲੈਂਦਾ, ਉਹਨੂੰ ਗਿਆਨ ਪ੍ਰਾਪਤ ਹੋ ਜਾਂਦਾ ਉਸ ਪਰਮੇਸ਼ਰ ਦਾ। ਵੱਡੀ ਵਡਿਆਈ ਉਸ ਦੀ ਹੈ।
ਵੱਡੀ ਵਡਿਆਈ ਬੁਝੈ ਸਭ ਭਾਉ।
ਉਸ ਪਰਮੇਸ਼ਰ ਦੀ ਵੱਡੀ ਇਸ ਕਰਕੇ ਵਡਿਆਈ ਹੈ, ਸਾਰਿਆਂ 'ਚ ਭਾਵ ਪ੍ਰਕਾਸ਼ ਸਰੂਪ ਦੁਆਰਾ ਆਪਣੇ ਆਪ ਦੁਆਰਾ ਜਾਣਦਾ ਹੈ, ਸਭ ਨੂੰ ਬੁੱਝਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ।
ਵੱਡੀ ਵਡਿਆਈ ਜਾਂ ਪੁੱਛ ਨਾ ਦਾਤ।
ਉਸ ਵਾਹਿਗੁਰੂ ਦੀ ਵੱਡੀ ਵਡਿਆਈ ਹੈ, ਜਦੋਂ ਬ੍ਰਹਮ ਵਿਦਿਆ ਦੀ ਦਾਤ ਦਿੰਦਾ ਹੈ ਉਦੋਂ ਪੁੱਛ ਕੇ ਦਿੰਦਾ, ਬਖਸ਼ਿਸ਼ ਕਰ ਦਿੰਦਾ ਝੱਟ ਹੀ।
ਵੱਡੀ ਵਡਿਆਈ ਜਾਂ ਆਪੇ ਆਪ।
ਉਸ ਪਰਮੇਸ਼ਰ ਦੀ ਵੱਡੀ ਵਡਿਆਈ ਆਪਣਾ ਆਪ ਰੂਪ ਹੈ, ਜੀਵ ਇਸ ਦੇ ਭੇਦ ਤੋਂ ਰਹਿਤ।
ਨਾਨਕ ਕਾਰ ਨਾ ਕਥਨੀ ਜਾਏ।
ਉਹਦੇ ਸਰੂਪ ਦੀ ਪ੍ਰਾਪਤੀ ਦੇ ਸਾਧਨਾਂ ਦੀ ਕਾਰ ਕਿਹੜੀ ਸਾਨੂੰ ਕਰਨੀ ਚਾਹੀਦੀ ਹੈ, ਕਥਨ ਨਹੀਂ ਕੀਤੀ ਜਾ ਸਕਦੀ।
ਕੀਤਾ ਕਰਨਾ ਸਰਬ ਰਜਾਏ।
ਫਿਰ ਮਹਾਰਾਜ ਪ੍ਰਾਪਤੀ ਕਿਵੇਂ ਹੋਵੇ? ਕਹਿੰਦੇ ਜੋ ਕੁਝ ਕੀਤਾ ਕਰਨਾ ਉਹਦੀ ਰਜ਼ਾ 'ਚ ਚੱਲੇ, ਭਾਣਾ ਮੰਨੇ ਤਾਂ ਪ੍ਰਾਪਤੀ ਹੁੰਦੀ ਹੈ।
ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ।
ਸਤਿਗੁਰਾਂ ਦੀ ਮਹਾਰਾਜ ਵੱਡੀ ਏਡੀ ਕਿਉਂ ਵਡਿਆਈ ਹੈ? ਕਹਿੰਦੇ ਭਾਈ ਜਾਂ ਵੱਡਾ ਪਰਮੇਸ਼ਰ ਦਾ ਨਾਮ ਦਿੰਦੇ ਗੁਰੂ ਸਾਹਿਬ, ਵਾਹਿਗੁਰੂ ਦਾ ਨਾਮ ਜਪਾਉਂਦੇ, ਆਪ ਦਾ ਨਾਮ ਨਹੀਂ ਜਪਾਉਂਦੇ। ਸਾਰੇ ਜਿਹੜੇ ਪਹਿਲੇ ਅਵਤਾਰ ਹੋਏ, ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਚਾਰਾ। ਗੁਰੂ ਸਾਹਿਬ ਜੀ ਪਰਮੇਸ਼ਰ ਦਾ ਨਾਮ ਦਿੰਦੇ ਆ ਵੱਡੇ ਦਾ, ਇਸ ਕਰਕੇ ਸਤਿਗੁਰਾਂ ਦੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਂ ਸੱਚ ਨਿਆਉ।
ਸਤਿਗੁਰਾਂ ਦੀ ਫੇਰ ਮਹਾਰਾਜ ਵੱਡੀ ਵਡਿਆਈ ਕਿਉਂ ਹੈ? ਕਹਿੰਦੇ ਸੱਚ ਸਰੂਪ ਦਾ ਨਿਆਂ ਨਿਰਣਾ ਕਰ ਦਿੰਦੇ ਸਿੱਖ ਨੂੰ, ਆ ਸੱਚ ਜੜ ਦੁੱਖ ਰੂਪ ਮਾਇਆ ਦਾ ਛੁਡਾਉਂਦੇ ਆ, ਸੱਚ ਆਨੰਦ ਸਰੂਪ ਦੀ ਸਿਖਿਆਤਾ ਕਰ ਦਿੰਦੇ ਆ। ਇਹ ਸਤਿਗੁਰਾਂ ਦੀ ਵੱਡੀ ਵਡਿਆਈ ਹੈ।
ਵੱਡੀ ਵਡਿਆਈ ਜਾਂ ਨਿਹਚਲ ਥਾਉ।
ਵੱਡੀ ਇਹ ਸਤਿਗੁਰਾਂ ਦੀ ਕਿਉਂ ਵਡਿਆਈ ਹੈ? ਕਹਿੰਦੇ ਅਚਲ ਥਾਂ ਸਰੂਪ ਤੁਰਿਆ ਪਦ ਦੀ ਸਥਿਤੀ ਕਰਾ ਦਿੰਦੇ ਸਿੱਖ ਨੂੰ, ਆਵਾਗੌਣ ਤੋਂ ਜੰਮਣ ਮਰਨ ਤੋਂ 84 ਦੇ ਗੇੜ ਤੋਂ ਬਚਾ ਲੈਂਦੇ ਐ।
ਵੱਡੀ ਵਡਿਆਈ ਜਾਣੈ ਆਲਾਉ।
ਵੱਡੀ ਸਤਿਗੁਰਾਂ ਦੀ ਕਿਵੇਂ ਵਡਿਆਈ ਹੈ? ਕਹਿੰਦੇ ਆਲਾਉ ਉਚਾਰਿਆ ਹੋਇਆ ਸਿੱਖ ਦਾ, ਚਾਹੇ ਪਰਾ ਬਾਣੀ ਨਾਲ ਉਚਾਰੇ, ਚਾਹੇ ਬੈਖਰੀ ਨਾਲ ਉਚਾਰੇ, ਚਾਹੇ ਪਸੰਤੀ ਨਾਲ, ਚਾਹੇ ਮੱਧਮਾ ਨਾਲ, ਸਾਰਿਆਂ ਦਾ ਬੋਲਿਆ ਜਾਣਦੇ ਹਨ। ਗੁਪਤ ਪ੍ਰਗਟ ਸਭ ਪ੍ਰਗਟ ਹੈ ਮਹਾਰਾਜ ਨੂੰ।
ਵੱਡੀ ਵਡਿਆਈ ਬੁਝੈ ਸਭ ਭਾਉ।
ਸਤਿਗੁਰੂ ਸਾਹਿਬ ਜੀ ਦੀ ਵੱਡੀ ਵਡਿਆਈ ਉਹ ਹੈ, ਸਾਰੇ ਦੇ ਪ੍ਰਕਾਸ਼ ਸਰੂਪ ਨੂੰ ਬੁੱਝਦੇ ਹਨ, ਸਮਝਦੇ ਹਨ, ਹੋਰਨਾਂ ਨੂੰ ਸਿੱਖਾਂ ਨੂੰ ਬੁਝਾਉਂਦੇ ਹਨ।
ਵੱਡੀ ਵਡਿਆਈ ਜਾ ਪੁੱਛ ਨਾ ਦਾਤ।
ਸਤਿਗੁਰੂ ਸਾਹਿਬ ਜੀ ਦੀ ਵੱਡੀ ਵਡਿਆਈ ਹੈ, ਪੁੱਛ ਕਰਕੇ ਮੁਕਤ ਰੂਪੀ ਦਾਤ ਨਹੀਂ ਦਿੰਦੇ, ਬਖਸ਼ਿਸ਼ ਕਰ ਦਿੰਦੇ ਹਨ ਜੀਵਨ ਮੁਕਤੀ ਦੀ।
ਵੱਡੀ ਵਡਿਆਈ ਜਾਂ ਆਪੇ ਆਪ।
ਸਤਿਗੁਰਾਂ ਦੀ ਵੱਡੀ ਵਡਿਆਈ ਜੀਵ ਹੀ ਦੇ ਭੇਦ ਤੋਂ ਰਹਿਤ ਜੋ ਸੁੱਧ ਸਰੂਪ ਹੈ ਉਹ ਆਪਣਾ ਆਪ ਰੂਪ ਹਨ।
ਵੱਡੀ ਨਾਨਕ ਕਾਰ ਨਾ ਕਥਨੀ ਜਾਏ।
ਇਉਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਉਪਕਾਰ ਵਾਲੀ ਜਿਹੜੀ ਕਾਰ ਹੈ ਨਾ ਜੀਆਂ ਤੇ ਝੱਟ ਹੀ ਮੁਕਤ ਕਰ ਦਿੰਦੇ ਹੈ। ਜਿਹੜੇ ਨਰਕ ਪੜਨ ਤੇ ਜਨਮ ਭਵੰਤੇ ਨਰਕ ਪੜਨ ਤੇ ਤਿੰਨ ਕੇ ਕੋਲ ਉਧਾਰੇ, ਇਸ ਕਰਕੇ ਵੱਡੀ ਵਡਿਆਈ ਹੈ।
ਨਾਨਕ ਕਾਰ ਨਾ ਕਥਨੀ ਜਾਏ।
ਸਤਿਗੁਰਾਂ ਦੇ ਉਪਕਾਰ ਵਾਲੀ ਕਾਰ ਕਿਸੇ ਦੇ ਪਾਸੋਂ ਕਥਨ ਨਹੀਂ ਕੀਤੀ ਜਾਂਦੀ, ਬੇਅੰਤ ਹੈ।
ਕੀਤਾ ਕਰਨਾ ਸਰਬ ਰਜਾਏ।
ਅਸੀਂ ਮੁਕਤ ਤਾਂ ਹੋ ਸਕਾਂਗੇ ਜੋ ਕੀਤੇ ਹੋਏ ਜੀਵ ਹੈ ਨਾ, ਇਹਨਾਂ ਦੇ ਤੇ ਗੁਰੂ ਸਾਹਿਬ ਕਰਨਾ ਕਿਰਪਾ ਕਰਦੇ ਹੈ ਤੇ ਸਾਰਿਆਂ ਨੂੰ ਰਜਾ ਚਲਾਉਂਦੇ ਹਨ। ਇਹ ਕਿਰਪਾ ਕਰਕੇ ਮਹਾਰਾਜ ਸਾਹਿਬ ਜੀ ਵਾਹਿਗੁਰੂ ਦੀ ਰਜਾ ਚਲਾਉਂਦੇ ਆ ਸਾਰਿਆਂ ਨੂੰ।
ਮਹੱਲਾ ਦੂਜਾ। ਇਹੋ ਜਗ ਸੱਚਾ ਕੀ ਹੈ ਕੋਠੜੀ।
ਗੁਰੂ ਅੰਗਦ ਸਾਹਿਬ ਨੂੰ ਪੁੱਛਿਆ, ਮਹਾਰਾਜ ਮਹੱਲੇ ਦੀ ਸਾਨੂੰ ਸਮਝ ਨਹੀਂ ਪਈ, ਸੱਚੇ ਖੰਡ ਸੱਚੇ ਬ੍ਰਹਮੰਡ ਦੇ ਇਹਦੇ ਅਰਥ ਤੁਸੀਂ ਦੱਸੋ ਮਹਾਰਾਜ। ਦੂਜੇ ਪਾਤਸ਼ਾਹ ਨੇ ਜਦੋਂ ਇਹ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਪੇਸ਼ ਕੀਤਾ ਸਿੱਖਾਂ ਨੇ, ਦੂਜੇ ਪਾਤਸ਼ਾਹ ਉੱਤਰ ਦਿੰਦੇ ਹਨ ਇਸ ਦਾ।
ਮਹੱਲਾ ਦੂਜਾ। ਇਹੋ ਜਗ ਸੱਚਾ ਕੀ ਹੈ ਕੋਠੜੀ।
ਇਹ ਗੁਰਸਿੱਖੋ, ਗੁਰੂ ਨਾਨਕ ਸਾਹਿਬ ਦਾ ਇਹ ਸਿਧਾਂਤ ਹੈ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਦਾ। ਇਹ ਜਿਹੜਾ ਸਾਰਾ ਜਗਤ ਹੈ, ਮਕਾਨ ਤਾਂ ਵੱਡੇ ਹੁੰਦੇ ਹਨ ਤੇ ਕੋਠੜੀ ਛੋਟੀ ਜਿਹੀ ਹੁੰਦੀ, ਵਾਹਿਗੁਰੂ ਵੱਡਾ ਹੈ ਤੇ ਸੰਸਾਰ ਛੋਟਾ ਹੈ। ਇਸ ਕਰਕੇ ਸੱਚੇ ਦੀ ਕੋਠੜੀ ਹੈ, ਕੋਈ ਬਾਹਲਾ ਵੱਡਾ ਮਕਾਨ ਨਹੀਂ ਸੱਚੇ ਦਾ।
ਸੱਚੇ ਕਾ ਵਿੱਚ ਵਾਸ।
ਇਹਦੇ ਵਿੱਚ ਸੱਚੇ ਪਾਤਸ਼ਾਹ ਜੀ ਦਾ ਵਾਸਾ ਹੈ, ਵਸਦਾ ਹੈ ਅੰਤਰਜਾਮੀ।
ਇਕ ਨਾ ਹੁਕਮ ਸਮਾਏ ਲਏ।
ਇੱਕ ਨੂੰ ਮਾਰਨ ਹੁਕਮ ਜਿਨ੍ਹਾਂ ਨੂੰ ਮੰਨਿਆ, ਉਹਨਾਂ ਨੂੰ ਆਪ ਜੀ ਸਮਾ ਮੇਲ ਲਿਆ ਹੈ, ਅਭੇਦ ਕਰ ਲਿਆ ਹੁਕਮ ਮੰਨਣ ਵਾਲੇ ਗੁਰਮੁਖਾਂ ਨੂੰ।
ਇਕ ਨਾ ਹੁਕਮੇ ਕਰੇ ਵਿਨਾਸ਼।
ਇੱਕ ਜਿਹੜੇ ਮਨਮੁਖ ਹੁਕਮ ਬੁੱਝਣ ਨਹੀਂ ਜਾਣਦੇ, ਉਹਨਾਂ ਨੂੰ ਆਪਦੇ ਹੁਕਮ ਦੇ ਨਾਲ ਹੀ ਉਹਨਾਂ ਦੀ ਕੀਤੀ ਕਰਨੀ ਅਨੁਸਾਰ ਮਾਇਆ ਵਿੱਚ ਲਾ ਕੇ ਵਿਨਾਸ਼ ਨਾਸ਼ ਕਰ ਦਿੱਤਾ, ਜੰਮਣ ਮਰਨ ਚ ਆਉਂਦੇ ਜਾਂਦੇ ਆ, ਕਾਲ ਦਾ ਖਾਜਾ ਹਨ।
ਇਕ ਨਾ ਭਾਣੇ ਕੱਢ ਲਏ।
ਇੱਕ ਨਾਲ ਜਿਨ੍ਹਾਂ ਨੂੰ ਭਾਣਾ ਗੁਰਮੁਖਾਂ ਨੂੰ ਮੰਨਿਆ, ਭਾਣੇ ਬਣਾ ਕੇ ਉਹਨਾਂ ਨੂੰ ਸੰਸਾਰ ਸਮੁੰਦਰ ਚੋਂ ਕੱਢ ਲਿਆ ਹੈ ਮੁਕਤ ਰੂਪੀ ਕਿਨਾਰੇ ਤੇ।
ਇਕ ਨਾ ਮਾਇਆ ਵਿੱਚ ਨਿਵਾਸ।
ਇੱਕ ਨਾ ਜੀਆਂ ਦਾ ਮਾਇਆ ਵਿੱਚ ਨਿਵਾਸ ਹੈ, ਹਰ ਵਕਤ ਆਵਾਗੌਣ ਚ ਪਏ ਰਹਿੰਦੇ ਹਨ। ਕਿਸੇ ਦਾ ਛਲ ਕਰ ਲਿਆ, ਕਿਸੇ ਨੂੰ ਖੋਹ ਲਿਆ, ਕਿਸੇ ਦੇ ਅੱਗੇ ਲੇਲਣੀਆਂ ਕੱਢ ਲਈਆਂ।
ਏਵ ਭੇ ਆਖ ਨਾ ਜਾਪਈ।
ਇਹ ਇਸ ਪ੍ਰਕਾਰ ਵੀ ਭੀ ਬੋੜੋ ਕਿਸੇ ਕਰਕੇ ਆਖ ਮੁਖ ਕਰਕੇ ਆਖਿਆ ਨਹੀਂ ਜਾਂਦਾ।
ਜੇ ਕਿਸੈ ਆਣੇ ਰਾਸ।
ਇਹ ਅਗਿਆਨੀ ਕਿਸੇ ਪੁਰਖ ਦੇ ਪਾਸੋਂ ਇਹ ਗੱਲ ਵੀ ਨਹੀਂ ਕਹੀ ਜਾਂਦੀ ਕਿ ਕਿਹਨੂੰ ਪਰਮੇਸ਼ਰ ਰਾਸ ਲਿਆਵੇਗਾ, ਸਚਾਈ ਵਿੱਚ ਲਿਆਵੇਗਾ। ਫਿਰ ਮਹਾਰਾਜ ਕੋਈ ਜਾਣਦਾ ਕਿ ਨਹੀਂ? ਤਾਂ ਮਹਾਰਾਜ ਕਹਿੰਦੇ,
ਨਾਨਕ ਗੁਰਮੁਖ ਜਾਣੀਐ।
ਸਤਿਗੁਰੂ ਜੀ ਕਹਿੰਦੇ ਗੁਰਮੁਖ ਭਾਈ ਜਾਣਦੇ ਹਨ।
ਜਾਂ ਕਉ ਆਪ ਕਰੇ ਪ੍ਰਗਾਸ।
ਜਿਨ੍ਹਾਂ ਦੇ ਹਿਰਦੇ 'ਚ ਆਪ ਬ੍ਰਹਮ ਗਿਆਨ ਦਾ ਮਹਾਰਾਜ ਪ੍ਰਕਾਸ਼ ਕਰ ਰਹੇ, ਉਹ ਜਾਣਦੇ ਹੈ ਕਿ ਕਿਸ ਨੂੰ ਰਾਸ ਲਿਆਉਣਾ, ਭਾਣਾ ਮੰਨਣ ਵਾਲੇ ਨੂੰ ਜਾਂ ਉਲਟ ਨੂੰ। ਜਿਨ੍ਹਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਕੀਤਾ ਉਹ ਜਾਣ ਲੈਂਦੇ ਇਸ ਗੱਲ ਨੂੰ। ਉਹ ਪਰਮੇਸ਼ਰ ਗੁਰਮੁਖਾਂ ਦੀ ਸੰਗਤ ਕਰਕੇ ਜਾਣੀਦਾ, ਜਿਨ੍ਹਾਂ ਗੁਰਮੁਖਾਂ ਦੇ ਹਿਰਦੇ 'ਚ ਆਪ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰਦੇ ਹੈ।
ਪੌੜੀ। ਨਾਨਕ ਜੀ ਉਪਾਇ ਕੈ।
ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਪਹਿਲੇ ਤਾਂ ਆਪਣੇ ਆਪ ਤੋਂ ਸ੍ਰਿਸ਼ਟੀ ਰਚੀ ਦੱਸੀ ਹੈ, ਹੁਣ ਦੂਸਰੀ ਪੌੜੀ 'ਚ ਪ੍ਰਕਰਨ ਦੱਸਦੇ ਸ੍ਰਿਸ਼ਟੀ ਦਾ।
ਨਾਨਕ ਜੀ ਉਪਾਇ ਕੈ।
ਸਤਿਗੁਰੂ ਜੀ ਕਹਿੰਦੇ ਸੂਖਮ ਸਥੂਲ ਕਾਰਨ ਦੇਹਾਂ ਦੇ ਅੰਦਰ ਇਹ ਜੀਆਂ ਨੂੰ ਪੈਦਾ ਕਰਕੇ
ਲਿਖ ਨਾਵੈ ਧਰਮ ਬਹਾਲਿਆ।
ਇਹਨਾਂ ਦਾ ਰੋਜ਼ ਨਾਮ ਚਾ ਲਿਖਣ ਵਾਸਤੇ ਧਰਮ ਰਾਜਾ ਨੂੰ ਬਿਠਾ ਲਿਆ, ਕਾਇਮ ਕੀਤਾ, ਇਸ ਕੀਤਾ ਕਿ ਜੋ ਜੋ ਜੀਵ ਚੰਗਾ ਮੰਦਾ ਸ਼ੁਭ ਅਸ਼ੁਭ ਮਿਸ਼ਰਤ ਕੰਮ ਕਰਦੇ ਹੈ, ਉਹਨਾਂ ਦਾ ਸਾਰਿਆਂ ਦਾ ਰੋਜ਼ ਨਾਮ ਚਾ ਲਿਖੀ ਜਾ। ਇਹ ਧਰਮ ਰਾਜਾ ਨੂੰ ਲਿਖਣ ਵਾਸਤੇ ਕਾਇਮ ਕਰਤਾ, ਬਿਠਾ ਦਿੱਤਾ ਹੈ ਸੂਰਜ ਦੇ ਪੁੱਤਰ ਨੂੰ।
ਉਥੈ ਸੱਚੇ ਹੀ ਸੱਚ ਨਿਬੜੈ।
ਪੁਰਾਣੀਆਂ ਵੀਰਾਂ ਸੱਚੋ ਹੀ ਸੱਚ ਨਿਬੜੈ ਸਾਡੇ ਨਿਸ਼ਚੇ ਹੈ, ਉੱਥੇ ਸੱਚੋ ਹੀ ਸੱਚ ਨਿਬੜੈ। ਉੱਥੇ ਭਾਈ ਸੱਚੇ ਜਿਹੜੇ ਪੁਰਖ ਹੈ ਉਹ ਸੱਚਾਈ ਨਾਲ ਨਿਬੜਦੇ ਹੈ। ਕਰਤਾਰਪੁਰ ਦਾ ਪਾਠ ਆਇਆ ਹੋਇਆ ਹੈ, ਨਵਨੀਆਂ ਦਾ ਪਾਠ ਸੱਚੋ ਹੀ ਸੱਚ ਨਿਬੜਿਆ ਸੀ। ਉੱਥੇ ਸੱਚੋ ਹੀ ਸੱਚ ਨਿਬੜੈ, ਉੱਥੇ ਸੱਚੇ ਨਾਮ ਜਪਣ ਵਾਲਿਆਂ ਦਾ ਸੱਚ ਕਰਕੇ ਨਿਬੇੜਾ ਹੁੰਦਾ ਹੈ। ਸੱਚੇ ਹੀ ਸੱਚ ਨਿਬੜੈ, ਜਿਹੜੇ ਸੱਚੇ ਹਨ ਉਹਨਾਂ ਦਾ ਸੱਚਾਈ ਨਾਲ ਨਿਬੇੜਾ ਹੁੰਦਾ। ਇਹਦਾ ਅਰਥ ਇਹ ਹੈ
ਚੁਣ ਵੱਖ ਕੱਢੇ ਜਜਮਾਲਿਆ।
ਜਿਹੜੇ ਜਜਮਾਲਿਆ ਜੱਜ ਨਾਮ ਪੂਜਾ ਦਾ ਹੈ, ਜਿਹੜੇ ਪੂਜਾ ਦਾ ਮਾਲ ਖਾਣ ਵਾਲੇ ਪੁਜਾਰੀ ਬਣੇ ਹੋਏ ਹੈ, ਉਹ ਚੁਣ ਕੇ ਵੱਖਰੇ ਕੱਢ ਲਏ। ਉਹਨਾਂ ਦੇ ਜਜਮਾਲਿਆ ਰੰਜਾਣੇ ਹੋਏ ਜਿਹੜੇ ਪਾਪਾਂ ਕਰਕੇ, ਦਵਾਏ ਹੋਏ ਜਿਹੜੇ ਪਾਪਾਂ ਕਰਕੇ, ਉਹਨਾਂ ਨੂੰ ਚੁਣ ਕੇ ਵੱਖਰੇ ਕੱਢ ਲਿਆ, ਪੁੰਨੀਆਂ ਦੀ ਗਿਣਤੀ ਚ ਨਹੀਂ। ਉਹ ਪੁਰਖ ਜਿਹੜੇ ਹਨਗੇ ਉਹ ਕਿਸੇ ਪ੍ਰਕਾਰ ਉਹਦਾ ਜਜਮਾਲਿਆ ਪੂਜਾ ਦੇ ਮਾਲ ਦੇ ਖਾਧੇ ਹੋਏ ਹੈ ਅਤੇ ਜਜਮਾਲਿਆ ਰੰਜਾਣੇ ਹੋਏ ਹੈ, ਦਬਾਏ ਹੋਏ ਪਾਪਾਂ ਦੇ ਹੈ, ਚੁਣ ਕੇ ਵੱਖਰੇ ਨੂੰ ਨਰਕ 'ਚ ਪਾਉਣ ਵਾਸਤੇ ਕੱਢ ਲਿਆ ਹੈ।
ਥਾਉ ਨ ਪਾਇਨ ਕੂੜਿਆਰ।
ਜਿਹੜੇ ਝੂਠ ਦੀ ਪ੍ਰਾਪਤੀ ਵਾਲੇ ਪੁਰਖ ਹੈ ਉਹ ਵਾਹਿਗੁਰੂ ਦਰ 'ਚ ਆਦਰ ਵਾਸਤੇ ਥਾਂ ਨਹੀਂ ਪਾਉਂਦੇ ਹਨ।
ਮੋਹ ਕਾਲੈ ਦੋਜਕ ਚਾਲਿਆ।
ਉਹਨਾਂ ਦੇ ਕਾਲੇ ਮੂੰਹ ਕੀਤੇ ਜਾਂਦੇ ਪਾਪਾਂ ਕਰਕੇ, ਕਾਲੇ ਮੂੰਹ ਵਾਲੇ ਜਮਦੂਤਾਂ ਦੇ ਨਾਲ। ਇਸ ਪ੍ਰਕਾਰ ਕਾਲੇ ਮੂੰਹ ਜਿਹਨਾਂ ਪਾਪਾਂ ਕਰਕੇ ਦੋਜ਼ਖ ਨਰਕ ਵਿੱਚ ਲਾਏ ਜਾਂਦੇ ਹਨ।
ਤੇਰੇ ਨਾਇ ਰਤੇ ਸੇ ਜਿਣ ਗਏ।
ਹੇ ਮੇਰੇ ਵਾਹਿਗੁਰੂ, ਜੋ ਆਪਦੇ ਨਾਮ ਵਿੱਚ ਰੰਗੇ ਹੋਏ ਹੈ ਉਹ ਤਾਂ ਜਿੱਤ ਕੇ ਸੰਸਾਰ ਤੋਂ ਗਏ ਹਨ।
ਹਾਰ ਗਏ ਸੇ ਠੱਗਣ ਵਾਲਿਆ।
ਜਿਹੜੇ ਮਹਾਰਾਜ ਠੱਗੀ ਕਰਨ ਵਾਲੇ ਪੁਰਖ ਹੈ ਉਹ ਅੰਤ ਨੂੰ ਹਾਰ ਕੇ ਗਏ ਹਨ।
ਲਿਖ ਨਾਵੈ ਧਰਮ ਬਹਾਲਿਆ।
ਇਹ ਸਾਰੇ ਚੰਗੇ ਪਾਪੀਆਂ ਪੁੰਨੀਆਂ ਦਾ ਰੋਜ਼ ਨਾਮ ਚਾ ਲਿਖਣ ਵਾਸਤੇ ਧਰਮ ਰਾਜਾ ਨੂੰ ਸੱਚੇ ਪਾਤਸ਼ਾਹ ਜੀ ਤੈਂ ਬਹਾਲਿਆ, ਇਸਤਤ ਕੀਤਾ, ਕਾਇਮ ਕੀਤਾ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਆਪ ਨਿਆਂ ਕਰਨ ਵਾਸਤੇ ਸਭ ਤਰ੍ਹਾਂ ਦਾ ਪ੍ਰਬੰਧ ਆਪ ਕੀਤਾ ਹੋਇਆ ਹੈ।
ਤੇਰੇ ਨਾਇ ਰਤੇ ਸੇ ਗਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ।
ਇਸੇ ਗਿਣ ਗਏ, ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ।
ਵਾਹਿਗੁਰੂ ਜੀ ਕਾ ਖਾਲਸਾ।
ਧਰਮ ਤੇ ਧਰਮ ਦੇ ਰੋਜ਼ ਨਾਮ ਚੱਲ।